ਤੋ ਅੱਜ ਜਿੱਥੇ ਸਾਡੇ ਹਲਕਾ ਇੰਚਾਰਜ ਚੀਮਾ ਸਾਹਿਬ ਨਾਲ ਸਾਡੇ ਡੀਸੀ ਸਾਹਿਬ ਐਡੀਐਮ ਸਾਹਿਬ ਸਾਡੀ ਆਮ ਆਦਮੀ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ ਪੁਲਿਸ ਪ੍ਰਸ਼ਾਸਨ ਅਸਰਫੀ ਸਾਹਿਬ ਐਸਪੀ ਸਾਹਿਬ ਡੀਐਸਪੀ ਸਾਹਿਬ ਅਸੀਂ ਸਾਰੇ ਪਿੰਡਾਂ ਦੇ ਅੱਜ ਫਿਰ ਰੋਜ਼ਾਨਾ ਦੀ ਤਰ੍ਹਾਂ ਦੌਰਾ ਕੀਤਾ ਜਿਹਦੇ ਵਿੱਚ ਅੱਜ ਅਸੀਂ 250 ਘਰਾਂ ਨੂੰ ਕਿਉਂਕਿ ਟੋਟਲ 800 ਘਰ ਸੀਗੇ 250 ਘਰਾਂ ਨੂੰ ਅੰਦਰੋਂ ਬਾਹਰ ਕੱਢਣ ਲਈ ਕਾਮਜਾ ਹੋ ਗਿਆ ਉਹਨਾਂ ਨੂੰ ਕਿਉਂਕਿ ਘਰਾਂ ਨਾਲ ਮੋਹ ਪਿਆਰ ਹੁੰਦਾ ਨਹੀਂ ਘਰ ਛੱਡ ਰਹੇ ਸੀ ਲੋਕ ਕਿਉਂਕਿ ਉਹਨਾਂ ਨੂੰ ਉੱਥੇ ਅਸੀਂ ਹਰ ਰੋਜ਼ ਰਾਸ਼ਨ ਪਚਾਰੇ ਸੀ ਡੰਗਰਾਂ ਦਾ ਚਾਰਾ ਪਚਾਰੇ ਆ ਸੋ ਅੱਜ ਉਹਨਾਂ ਨੂੰ 3 ਦਿਨ ਤੋਂ ਬੇਨਤੀਆਂ ਕਰਕੇ 250 ਪਰਿਵਾਰ 250 ਘਰ ਜਿਹੜਾ ਅਸੀਂ ਜਿਹੜਾ 4 ਮੈਂਬਰ ਵੀ ਲਈਏ ਤੇ 11500 ਪਰਿਵਾਰ ਮੈਂਬਰ ਜਿਹੜੇ ਅਸੀਂ ਬਾਹਰ ਕੱਢ ਚੁੱਕੇ ਆ ਸੋ 15 ਕਿਸ਼ਤੀਆਂ ਲੱਗੀਆਂ ਹੋਈਆਂ ਨਾਲ ਦੀ ਨਾਲ ਰਾਸ਼ਨ ਪਚਾਰੀਆਂ ਚਾਰਾ ਪਚਾਰੀਆਂ ਤੇ ਨਾਲ ਦੀ ਨਾਲ ਜਿਹੜੇ ਪਰਿਵਾਰ ਸਾਡੀ ਬੇਨਤੀ ਕਬੂਲ ਕਰ ਰਹੇ ਆ ਉਹਨਾਂ ਨੂੰ ਅਸੀਂ ਬਾਹਰ ਕੱਢਣ ਚ ਕੰਮ ਜਾਬ ਹੋ ਰਿਹਾ ਸੋ ਅੱਜ ਜਿਹੜਾ ਪਾਣੀ ਦਾ ਸੋਣਾ ਘਟਿਆ ਕਿਉਂਕਿ 230000 ਕਿਊਬਿਕ ਮੀਟਰ ਪਾਣੀ ਹੋ ਗਿਆ ਸੀ ਅੱਜ ਜਿਹੜਾ 26000 ਕਿਊਬਿਕ ਮੀਟਰ ਪਾਣੀ ਘਟਿਆ ਸੋ ਜੇ ਇਸ ਤਰ੍ਹਾਂ ਘਟਦਾ ਰਿਹਾ ਤੇ ਮੈਨੂੰ ਲੱਗਦਾ ਪਰਮਾਤਮਾ ਕਿਰਪਾ ਕਰੂਗਾ ਕਿ ਜਲਦੀ ਪਾਣੀ ਥੱਲੇ ਆ ਜਾਊਗਾ ਸੋ ਲੋਕਾਂ ਦੀ ਮੰਗ ਦੇ ਅਨੁਸਾਰ ਜਿਵੇਂ ਹਰੂ ਤਰਪਾਲਾਂ ਦਿੱਤੀਆਂ ਜਾ ਰਹੀਆਂ ਅੱਜ ਲੋਕਾਂ ਦੀ ਡਿਮਾਂਡ ਹੋਈ ਸੀ ਕੱਲ ਦੀ ਕਿ ਸਾਡੇ ਮੱਛਰ ਉਹਦੇ ਲਈ ਫੋਗਿੰਗ ਕਰਾਈ ਜਾ ਰਹੀ ਹੈ ਮੱਛਰਦਾਨੀਆਂ ਦਿੱਤੀਆਂ ਜਾ ਰਹੀਆਂ ਆਟੋਮਾਸਲੇ ਆ ਕੇ ਦਿੱਤੀ ਜਾ ਰਹੀ ਹੈ ਜਿਹੜੀ ਵੀ ਡਿਮਾਂਡ ਲੋਕ ਕਰਦੇ ਆ ਸਾਡੇ ਪ੍ਰਸ਼ਾਸਨ ਵੱਲੋਂ ਸਾਡੇ ਵੱਲੋਂ ਅਸੀਂ ਇਹ ਪੂਰੀ ਕਰਦੇ ਆਂ ਸਾਡੇ ਰਾਤ ਨੂੰ ਵੀ ਪੁਲਿਸ ਅਫਸਰ ਸਾਡੇ ਪ੍ਰਸ਼ਾਸਨ ਐਸਡੀਐਮ ਸਾਹਿਬ ਸਾਡੇ ਡੀਸੀ ਸਾਹਿਬ ਖੁਦ ਸਾਰੇ ਰਾਤ ਇੱਕ ਚੱਕਰ ਲਗਾਉਂਦੇ ਆ ਕਿ ਕੋਈ ਵੀ ਪ੍ਰੋਬਲਮ ਕਿਸੇ ਨੂੰ ਨਾ ਹੋਵੇ ਸੋ ਪੂਰੇ 800 ਘਰਾਂ ਦੀ ਜਿਹੜੀ ਆਪਾਂ ਜਿਹੜੀ ਹੈਲਪ ਕਰ ਰਹੇ ਆ 800 ਪਰਿਵਾਰਾਂ ਦੀ 105 ਪਿੰਡ ਹੁੰਦੇ ਆ ਪਰਮਾਤਮਾ ਦੀ ਕਿਰਪਾ ਨਾਲ ਸਾਰਿਆਂ ਦੀ ਜਾਨ ਤੋਂ ਅਸੀਂ ਜਿਹੜਾ ਜਾਨ ਬਚਾ ਪਾਏ ਆ ਕਿਸੇ ਨੂੰ ਕੋਈ ਖਤਰਾ ਨਹੀਂ ਸਾਰੀ ਜਾਨ ਤੇ ਮਾਲ ਦੋਨਾਂ ਦੀ ਰੱਖਿਆ ਕੀਤੀ ਹੈ ਡਾਕਟਰਾਂ ਦੀ ਟੀਮ ਸਹਿਵਾਨਾ ਨਾਲ ਲੱਗ ਕੇ ਲੋਕਾਂ ਦਾ ਇਲਾਜ ਕਰਾਇਆ ਇੱਥੋਂ ਤੱਕ ਕਿ ਡੰਗਰਾਂ ਦੀ ਡਾਕਟਰ ਦੀ ਟੀਮ ਬੈਠੀ ਹੈ ਉਹਨਾਂ ਨੇ ਵੀ ਬਹੁਤ ਸਾਰੇ ਡੰਗਰ ਬਿਮਾਰ ਹੋ ਗਏ ਉਹਨਾਂ ਦਾ ਇਲਾਜ ਕਰਾਇਆ ਤੇ ਹੁਣ ਤੇ ਪ੍ਰਮਾਤਮਾ ਅਗੇ ਇਹੀ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਪਾਣੀ ਜਿਹੜਾ ਥੱਲੇ ਚੱਲ ਜਾਵੇ ਬਰਸਾਤ ਹੋਰ ਨਾ ਹੋਵੇ ਕਿਉਂਕਿ ਹਿਮਾਚਲ ਚ ਜਿਹੜੀ ਬਰਸਾਤ ਦੇ ਕਰਨੇ ਨਾ ਹੋ ਰਿਆ ਸੀ ਤੇ ਹੁਣ ਵੀ ਪ੍ਰਮਾਤਮਾ ਅਗੇ ਅਰਦਾਸ ਹੈ ਕਿ ਹਿਮਾਚਲ ਚ ਵੀ ਇਹ ਬਰਸਾਤ ਨਾ ਹੋਵੇ ਤਾਂ ਜੋ ਪਾਣੀ ਕੱਟ ਜਾਵੇ ਤੇ ਲੋਕ ਲੋਕ ਵਿਚਾਰੇ ਆਪਣੇ ਘਰਾਂ ਚ ਵਾਪਸ ਚਲ ਜਾਣ ਬਹੁਤ ਔਖਾ ਟਾਈਮ ਲੋਕਾਂ ਨੇ 16 17 ਦਿਨ ਕੱਢਿਆ ਸੋ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਲੋਕ ਬਹੁਤ ਧੰਨਵਾਦ ਕਰਦੇ ਆ ਕਿ ਪਹਿਲੀ ਵਾਰੀ ਇਹੋ ਜੀ ਸਰਕਾਰ ਦੇਖੀ ਪਹਿਲੀ ਵਾਰੀ ਪ੍ਰਸ਼ਾਸਨ ਦੇਖਿਆ ਜਿਹੜਾ ਸਾਡੀ ਇੰਨੀ ਸਾਡੇ ਦੁੱਖ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਸਾਡੇ ਦੁੱਖ 'ਚ ਸਹਾਇ ਹੋਇਆ ਸਾਡੀ ਰੱਖਿਆ ਕੀਤੀ ਕਿ ਸਾਨੂੰ ਖਾਣ ਪੀਣ ਦਾ ਸਮਾਨ ਦਿੱਤਾ ਗਿਆ ਸਾਡੇ ਡੰਗਣਾ ਤੱਕ ਦਾ ਖਿਆਲ ਰੱਖਿਆ ਗਿਆ ਸੋ ਲੋਕਾਂ ਨੇ ਮੂੰਹੋਂ ਸੁਣਦੀ ਗੱਲ ਹੈ ਕਿ ਪਹਿਲੀ ਸਰਕਾਰ ਆਈ ਹੈ ਜਿਹੜੀ ਸਾਡੇ ਇਸ ਵਿਪਤਾ ਦੀ ਘੜੀ 'ਚ ਪਾਣੀ ਦੇ ਵਿੱਚ ਵੜ ਕੇ ਆ ਕੇ ਸਾਡੇ ਨਾਲ ਲੱਗੀ ਰਹੀ ਹੈ ਸੋ ਮੈਂ ਲੋਕਾਂ ਨੂੰ ਤੁਹਾਡੇ ਚੈਨ ਰਹੀਂ ਵਾਦਾ ਵੀ ਕਰਦਾ ਤੇ ਬੇਨਤੀ ਵੀ ਕਰਦਾ ਕਿ ਅਸੀਂ ਤੁਹਾਡੀ ਸੇਵਾ ਲਈ ਇਸ ਤਰ੍ਹਾਂ ਲੱਗੇ ਰਵਾਂਗੇ ਪਰ ਬੇਨਤੀ ਹੈ ਕਿ ਜੇ ਪਾਣੀ ਇਸ ਤਰ੍ਹਾਂ ਰਿਹਾ ਤੇ ਤੁਸੀਂ ਜਰੂਰ ਆਪਣੇ ਘਰ ਖਾਲੀ ਕਰਕੇ ਬਾਹਰ ਆ ਜਾਓ ਤੁਹਾਡੇ ਰਹਿਣ ਦਾ ਖਾਣ ਪੀਣ ਦਾ ਤੁਹਾਡੇ ਡੰਗਰਾਂ ਦੇ ਰਹਿਣ ਦਾ ਚਾਰੇ ਦਾ ਸਾਰੀ ਵਿਵਸਥਾ ਰੱਖਾਲਾ ਅਸੀਂ ਸਾਰਾ ਬੰਦੋਵਸ ਕੀਤਾ ਹੋਇਆ ਤੁਸੀਂ ਇਹ ਟੈਨਸ਼ਨ ਨਾ ਲਓ ਬਾਹਰ ਆ ਕੇ ਸਾਨੂੰ ਸਵਾਲਣਾ ਨਹੀਂ ਜਿਵੇਂ ਤੁਹਾਨੂੰ ਅੰਦਰ ਅਸੀਂ ਸੰਭਾਲ ਕਰ ਰਹੇ ਹਾਂ ਬਾਹਰ ਵੀ ਇਸੇ ਤਰ੍ਹਾਂ ਇਸ ਤੋਂ ਜ਼ਿਆਦਾ ਕਰਾਂਗੇ ਬੇਨਤੀ ਹੈ ਕਿ ਆਪਾਂ ਆਪਣੀ ਜਾਨ ਬਚਾਈਏ ਆਪਣੇ ਡੰਗਰਾਂ ਦੀ ਜਾਨ ਬਚਾਈਏ ਸਾਰੇ ਜਾਣੇ ਆਪਾਂ ਪਲੇ ਪਾਣੀ ਦੇ ਅੰਦਰ ਘਰ ਦਰਿਆ ਦੇ ਵਿੱਚ ਘਰ ਉਹ ਆਪਾਂ ਘਰ ਖਾਲੀ ਕਰਕੇ ਦੇ ਬਾਹਰ ਆ ਜਾਈਏ ਸੋ ਮੈਂ ਇਹ ਹੀ ਬੇਨਤੀ ਕਰਦਾ ਤੁਹਾਡੇ ਨੂੰ ਤੁਹਾਨੂੰ ਫੇਰ ਕਿ ਸਰਕਾਰ ਪ੍ਰਸ਼ਾਸਨ ਤੁਹਾਡੀ ਸੇਵਾ ਚ ਜਿਸ ਤਰ੍ਹਾਂ ਦਾ ਸੁਣਸਤਰਾ ਦਿਨ ਤੋਂ ਲੱਗਾ ਹੋਇਆ ਇਸ ਤਰ੍ਹਾਂ ਹੀ ਅਸੀਂ ਤੁਹਾਡੇ ਸੇਵਾਦਾਰ ਬਣ ਕੇ ਸੇਵਾ ਕਰਦੇ ਰਾਂਗੇ